ਕਾ ਕੋਈ ਰਾਜੇ ਮਹਾਰਾਜਿਆਂ ਦਾ ਬਦਲਾ ਰਹਿਂਦਾ ਉਹ ਤੁਸੀਂ ਬਦਲਾ ਲੈ ਰਹੇ ਆਂ ਤੇ ਇਸ ਟਾਈਮ ਸਾਡੇ ਗਲਾਂ ਦੇ ਵਿੱਚ ਸੰਗਲਤਾ ਸੀ ਖੁਦ ਪਾਏ ਹੋਇਆ ਪਰ ਤੁਸੀਂ ਸਾਡੇ ਮੂੰਹ ਤੇ ਚੇਪਾਂ ਲਾਉਣ ਨੂੰ ਫਿਰਦੇ ਆਂ ਤੁਸੀਂ ਪੰਜਾਬ ਨੂੰ ਕਰਜ਼ਾਈ ਕਰ ਰਹੇ ਆਂ ਅਸੀਂ ਪੰਜਾਬ ਦੇ ਮੁੱਖ ਮੰਤਰੀ ਜੀ ਆ ਪੰਜਾਬ ਦੇ ਲੋਕਾਂ ਨੂੰ ਸੰਗਲ ਲਾ ਦੋ ਇਹ ਕੋਈ ਪਹਿਲੀ ਵਾਰ ਨਹੀਂ ਲੱਗਣੇ ਰਾਜੇ ਮਹਾਰਾਜਿਆਂ ਤੋਂ ਲੱਗਦੇ ਆਈ ਜਾਂਦੇ ਆ ਅੰਗਰੇਜ਼ਾਂ ਤੋਂ ਲੱਗਦੇ ਆਈ ਜਾਂਦੇ ਆ ਮਨੂਵਾਦੀਆਂ ਤੋਂ ਲੱਗਦੇ ਆ ਰਹੇ ਆ ਤੇ ਤੁਸੀਂ ਮੰਤਰੀਆਂ ਨੇ ਸੰਗਲ ਕੋਈ ਵੱਖਰੇ ਨਹੀਂ ਲਾਉਣੇ ਤੁਸੀਂ ਵੀ ਸੰਗਲ ਲਾ ਦਿਓ ਮੈਂ ਹੁਣੇ ਇੱਕ ਖਬਰ ਸੁਣ ਕੇ اٹਿਆ ਮਲਵਿੰਦਰ ਸਿੰਘ ਮਾਲੀ ਦੀ ਜਿਹੜੇ ਨਵਜੋਤ ਸਿੰਘ ਸਿੱਧੂ ਦੇ মিডিਆ ਸਲਾਹਕਾਰ ਸੀਗੇ ਸਾਬਕਾ ਉਹਨਾਂ ਨੂੰ ਕਹਿੰਦੇ ਪੁਲਿਸ ਨੇ ਚੱਕਿਆ ਕੋਈ ਟਿੱਪਣੀ ਕੀਤੀ ਆ ਤੁਹਾਡੇ ਤੇ ਟਿੱਪਣੀ ਉਹਨਾਂ ਨੇ ਕੀਤੀ ਆ ਜੇ ਤੁਹਾਡੇ ਪਰਿਵਾਰ ਤੇ ਟਿੱਪਣੀ ਕੀਤੀ ਆ ਅਸੀਂ ਤੁਹਾਡੇ ਨਾਲ ਆ ਜੇਕਰ ਤੁਹਾਨੂੰ ਉਹਨਾਂ ਨੇ ਕੋਈ ਗਾਲੀ ਗਲੋਚ ਕੀਤੀ ਆ ਅਸੀਂ ਤੁਹਾਡੇ ਨਾਲ ਆ ਜੇਕਰ ਉਹਨਾਂ ਨੇ ਤੁਹਾਡੇ ਕੰਮਾਂ ਦੇ ਖਿਲਾਫ ਟਿੱਪਣੀ ਕੀਤੀ ਆ ਤੇ ਫਿਰ ਤੁਹਾਡੇ ਨਾਲੋਂ ਕੋਈ ਟਿੱਪਣੀ ਮੈਂ ਕਹਿੰਨਾ ਤੁਹਾਡੇ ਨਾਲੋਂ ਟਿੱਪਣੀ ਕੋਈ ਜ਼ਿਆਦਾ ਮਾੜੀ ਨਹੀਂ ਹੋ ਸਕਦੀ ਕਿਉਂਕਿ ਜਿਹੜੀਆਂ ਟਿੱਪਣੀਆਂ ਤੁਸੀਂ ਕਰਦੇ ਸੀ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਹੁੰਦਾ ਸੀ ਮੌਜੂਦਾ ਮੌਜੂਦਾ ਮੁੱਖ ਮੰਤਰੀ ਨੂੰ ਭੀੜੀ ਪਜਾਮੀ ਵਾਲਾ ਕਹਿਣਾ ਉਹਦੇ ਦਾੜੀ ਪਰਖਣੀ ਉਹਦੀ ਦਾੜੀ ਤੇ ਜਿਹੜੀ ਜਾਲੀ ਲੱਗਦੀ ਸੀ ਉਹ ਪਰਖਣੀ ਜਿਹੜਾ ਸੁਖਬੀਰ ਸਿੰਘ ਬਾਦਲ ਡਿਪਟੀ ਸੀਐਮ ਗਰੇ ਮੰਤਰੀ ਨੂੰ ਮੰਦਬੁੱਧੀ ਕਹਿਣਾ ਕੋ ਨੂੰ ਸ਼ਬਦ ਇਹੋ ਜੇ ਬੋਲਨੇ ਉਹਦੇ ਘਰ ਵਾਲੀ ਹਰ ਸਿਮਰਤ ਕੌਰ ਬਾਦਲ ਦੀ ਨਾ ਰੀਸਾ ਲਾਉਣੀਆਂ ਔਰ ਹੋਰ ਕਈ ਮੰਤਰੀਆਂ ਨੂੰ ਬਹੁਤ ਤੁਸੀਂ ਸ਼ਬਦ ਜਿਹੜੇ ਬੋਲੇ ਆ ਔਰ ਜਿਹੜਾ ਕਹ ਲੋ 바ਵਾ ਸਾਹਿਬ ਅੰਬੇਦਕਰ ਦਾ ਦਿੱਤਾ ਹੋਇਆ ਸਾਨੂੰ ਹੱਕ ਬੋਲਣ ਦੀ ਆਜ਼ਾਦੀ ਸਿਰਫ ਹੁਣ ਸਾਡੇ ਪੱਲੇ ਕੀ ਆ ਅਸੀਂ ਬੋਲ ਹੀ ਸਕਦੇ ਆ ਹੋਰ ਅਸੀਂ ਤੁਹਾਡਾ ਕੱਖ ਨਹੀਂ ਵਿਗਾੜ ਸਕਦੇ ਤੇ ਅੰਗਰੇਜ਼ਾਂ ਨੇ ਸੰਗਲ ਲਾਏ ਸੀ ਉਹਨਾਂ ਨੂੰ ਜਿਨ੍ਹਾਂ ਨੇ ਆਜ਼ਾਦੀ ਮੰਗੀ ਸੀ ਉਹਨਾਂ ਨੂੰ ਸੰਗਲ ਲਾ ਕੇ ਰੱਖੇ ਸੀ ਤੇ ਤੁਹਾਡੀ ਪਾਰਟੀ ਉਹਨਾਂ ਦਾ ਨਾਮ ਲੈ ਲੈ ਕੇ ਅੱਗੇ ਆਈ ਆ ਸ਼ਹੀਦਾਂ ਦੇ ਨਾਮ ਤੇ ਪਾਰਟੀ ਬਣੀ ਆ ਜਿਨ੍ਹਾਂ ਨੂੰ ਸੰਗਲ ਲੱਗੇ ਸੀ ਤੁਹਾਡੀ ਪਾਰਟੀ ਧਰਨਿਆਂ ਚੋਂ ਨਿਕਲੀ ਹੋਈ ਪਾਰਟੀ ਆ ਤੁਹਾਡੀ ਪਾਰਟੀ ਜ਼ੁਲਮ ਦੇ ਖਿਲਾਫ ਆਵਾਜ਼ਾਂ ਚੱਕਣ ਵਾਲੀ ਪਾਰਟੀ ਇਹ ਧਰਨੇ ਲਾ ਲਾ ਕੇ ਪਾਰਟੀ ਆਈ ਆ ਅੱਜ ਜੇਕਰ ਤੁਹਾਡੇ ਤੇ ਟਿੱਪਣੀਆਂ ਕੋਈ ਕਰ ਰਿਹਾ ਤੇ ਤੁਸੀਂ ਅੱਜ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਭੁਜਾ ਰਹੇ ਆ ਉਹਨਾਂ ਨੂੰ ਜੇਲ੍ਹਾਂ ਚ ਬੰਦ ਕਰਾ ਰਹੇ ਆ ਤੇ ਫਿਰ ਅਸੀਂ ਇੱਕ ਘਾਵਤ ਨਾ ਗਾਦਗੇ ਕਿ ਬੰਦ ਕਰਾਣੇ ਚਲੇ ਥੇ ਇਹ ਤਵੇਫੋ ਕਾ ਕੋਠਾ ਪਰ ਸਿੱਕੋ ਕੀ ਸੰਕ ਦੇਖ ਕਰ ਖੁਦ ਹੀ ਮੁਜਰਾ ਕਰ ਬੈਠੇ ਜਿਹੜੇ ਅਕਾਲੀ ਦਲ ਵਾਲੇ ਸੀ ਉਹਨਾਂ ਦੀ ਸਰਕਾਰ ਨੂੰ ਤੁਸੀਂ ਇੰਨਾ ਬੋਲਣਾ ਪ੍ਰਕਾਸ਼ ਸਿੰਘ ਜੀ ਬਾਦਲ ਜਦੋਂ ਤੁਸੀਂ ਨਵੇਂ-ਨਵੇਂ ਰਾਜਨੀਤੀ ਚਾਏ ਸੀ ਤੁਸੀਂ ਉਹਨਾਂ ਨੂੰ ਸਵਾਲ ਕਰ ਰਹੇ ਸੀ ਤੇ ਉਹਨਾਂ ਨੇ ਤੈਨੂੰ ਤੁਹਾਨੂੰ ਕਿਹਾ ਸੀ ਕਿ ਬਾਬਾ ਮੈਂ ਤਾਂ ਜਿੰਨਾ ਚਿਰ ਤੁਸੀਂ ਖੜਾਓਗੇ ਮੈਂ ਖੜ ਜਾਨਾ ਇੱਥੇ ਮੈਂ ਤਾਂ ਤੁਹਾਡੇ ਵਾਸਤੇ ਹੀ ਆ ਐਨੀ لیاقت ਦੇ ਨਾਲ ਬੋਲੇ ਸੀ ਕੈਪਟਨ ਮਰਿੰਦਰ ਸਿੰਘ ਨੂੰ ਕੀ ਕੁਛ ਬੋਲਿਆ ਉਹਨਾਂ ਨੇ ਕਦੇ ਤੁਹਾਡਾ ਜਵਾਬ ਤੱਕ ਨਹੀਂ ਦਿੱਤਾ ਕਦੇ ਆਪਦੇ ਮੂੰਹ ਤੇ ਤੁਹਾਡਾ ਨਾਮ ਤੱਕ ਨਹੀਂ ਲਿਆ ਜਿੰਨਾ ਕੁਛ ਬੋਲ ਕੇ ਤੁਸੀਂ ਆਪ ਦੀ ਸਰਕਾਰ ਨੂੰ ਲਿਆਂਦਾ ਉਹ ਇੰਨਾ ਕੋਸ਼ਿਸ਼ ਤਾਂ ਤੁਹਾਨੂੰ ਤੁਹਾਡੇ ਵਿਰੋਧੀ ਬੋਲ ਵੀ ਨਹੀਂ ਰਹਿ ਕਦੇ ਤੁਸੀਂ ਉਹਨਾਂ ਦੀਆਂ ਐਕਟਿੰਗਾਂ ਕਰਨੀਆਂ ਤੇ ਅੱਜ ਜੇਕਰ ਤੁਸੀਂ ਪੰਜਾਬ ਦੇ ਲੋਕਾਂ ਨੂੰ ਜੇਲ੍ਹਾਂ ਚ ਸਿੱਟ ਰਹੇ ਆ ਜਿਹੜੇ ਤੁਹਾਡੇ ਤੇ ਟਿੱਪਣੀਆਂ ਕਰ ਰਹੇ ਆ ਤੁਹਾਡੇ ਜ਼ੁਲਮ ਤੇ ਟਿੱਪਣੀਆਂ ਕਰ ਰਹੇ ਆ ਤੇ ਤੁਸੀਂ ਉਹਨਾਂ ਨੂੰ ਸੰਗਲ ਲਾ ਦੋ ਜਾਂ ਉਹਨਾਂ ਨੂੰ ਸਿੱਧੀ ਗੋਲੀ ਮਰਵਾ ਦਿਓ ਕਿਉਂਕਿ ਗੋਲੀ ਤੁਸੀਂ ਨਹੀਂ ਮਰਵਾ ਸਕਦੇ ਕਹਿੰਦੇ ਇੱਕ ਨਵਾਂ ਕਾਨੂੰਨ ਜਿਹੜਾ ਕੇਂਦਰ ਸਰਕਾਰ ਨੇ ਬਣਾਇਆ ਕਿ ਕਿਸੇ ਨੂੰ ਬੋਲ ਨਹੀਂ ਸਕਦੇ ਲੋਕਾਂ ਕੋਲ ਬੋਲਣ ਦੀ ਆਜ਼ਾਦੀ ਆ ਹੋਰ ਲੋਕਾਂ ਦੇ ਕੋਲ ਹੈ ਕੀ ਚੀਜ਼ ਆ ਤੁਸੀਂ ਸੰਗਲ ਚਿੱਟਾ ਵੇਚਣ ਵਾਲਿਆਂ ਨੂੰ ਨਹੀਂ ਲਵਾ ਸਕਦੇ ਤੁਸੀਂ ਜ਼ੁਲਮ ਨੂੰ ਜ਼ੁਲਮ ਕਰਨ ਵਾਲਿਆਂ ਨੂੰ ਸੰਗਲ ਨਹੀਂ ਲਵਾ ਸਕਦੇ ਤੁਸੀਂ ਬੇਰੋਜ਼ਗਾਰੀ ਨੂੰ ਸੰਗਲ ਨਹੀਂ ਲਾ ਸਕਦੇ ਔਰ ਜਿਹੜੇ ਅੱਜ ਤੁਹਾਡੇ ਤੇ ਗੱਲਾਂ-ਬਾਤਾਂ ਕਰਦੇ ਆ ਅੱਜ ਤੁਸੀਂ ਉਹਨਾਂ ਨੂੰ ਸੰਗਲ ਲਵਾ ਦਿਓ ਕਿਉਂਕਿ ਤੁਹਾਨੂੰ ਇਹ ਕਹਿ ਦੇ ਤੁਸੀਂ ਸਿੱਧਾ ਪਤਾ ਲੱਗ ਜੇ ਲੋਕਾਂ ਨੂੰ ਕਿ ਜੀ ਅੰਗਰੇਜ਼ਾਂ ਵਾਲਾ ਰਾਜ ਸ਼ੁਰੂ ਹੋ ਚੁੱਕਿਆ ਜੇ ਤੁਸੀਂ ਨਸ਼ਾ ਬੰਦ ਕਰਾਉਣ ਦੀ ਗੱਲ ਕਰੋਗੇ ਸੰਗਲ ਲੱਗਣਗੇ ਮਾਨ ਸਾਹਿਬ ਮੈਂ ਤੁਹਾਨੂੰ ਇਹ ਗੱਲ ਕਹਿ ਦੇਵਾਂ ਇਹ ਸਭ ਕੰਮ ਕਰਾ ਕੇ ਤੁਸੀਂ ਆਪ ਦੇ ਆਪ ਨੂੰ ਇੰਨਾ ਕ ਬਦਨਾਮ ਕਰ ਰਹੇ ਆ ਕਿ ਤੁਸੀਂ ਸੋਚ ਨਹੀਂ ਸਕਦੇ ਮੁੱਖ ਮੰਤਰੀ 3 ਕਰੋੜ ਲੋਕਾਂ ਦਾ ਬਣਿਆ ਤੇ 3 ਕਰੋੜ ਲੋਕ ਤਾਂ ਗੱਲਾਂ ਬਾਤਾਂ ਕਰਨਗੇ ਜਦੋਂ ਇੱਕ ਘਰ ਦੇ ਵਿੱਚ ਪਿਓ ਪੁੱਤਾਂ ਦੀ ਰਾਂਤ ਪੈ ਜਾਂਦੀ ਆ ਇੱਕ ਘਰ ਦੇ ਵਿੱਚ ਦੋਨਾਂ ਛੀਆਂ ਦੀ ਰਾਂਤ ਪੈ ਜਾਂਦੀ ਆ ਇੱਕ ਘਰ ਦੇ ਵਿੱਚ ਜਿਹੜਾ ਕਹਿ ਲਓ ਮਾਵਾਂ ਧੀਆਂ ਦੀ ਰਾਂਤ ਪੈ ਜਾਂਦੀ ਆ ਲੋਕ ਰੱਬ ਨੂੰ ਕੀ ਕੁਝ ਬੋਲਦੇ ਆ ਤੁਸੀਂ ਇਹਦਾ ਜਾਣਦੇ ਹੋ ਰੱਬ ਨੂੰ ਲੋਕ ਜਿਹੜੇ ਦੁਖੀ ਆ ਉਹ ਕੀ ਕੁਝ ਕਹਿੰਦੇ ਆ ਤੇ ਇਸ ਟਾਈਮ ਤੁਸੀਂ ਪੰਜਾਬ ਦੇ ਲੋਕਾਂ ਵਾਸਤੇ ਰੱਬਾ ਜੇਕਰ ਕੋਈ ਇਹ ਕਵੇ ਕਿ ਰੱਬਾ ਸਾਨੂੰ ਤੂੰ ਘਰ ਪਾ ਦੇ ਰੱਬ ਨੇ ਛੱਪਰ ਨਹੀਂ ਪਾ ਕੇ ਦੇਣਾ ਜੇਕਰ ਤੁਹਾਨੂੰ ਕੋਈ ਇਹ ਕਹ ਦੇ ਕਿ ਮਾਨ ਸਾਹਿਬ ਸਾਨੂੰ ਕੋਠਾ ਪਾ ਦਿਓ ਤੇ ਤੁਹਾਡੇ ਹੱਥ ਚ ਇਨੀ ਪਾਵਰ ਆ ਤੁਸੀਂ ਕੋਠੀ ਤੱਕ ਪਵਾ ਸਕਦੇ ਆ ਲੋਕ ਤੁਹਾਨੂੰ ਚੰਗਾ ਕਹਿਣਗੇ ਲੋਕ ਤੁਹਾਨੂੰ ਮਾੜਾ ਕਹਿਣਗੇ ਲੋਕ ਜਦੋਂ ਬੇਰੋਜ਼ਗਾਰੀ ਕਰਕੇ ਤੁਸੀਂ ਆਏ ਆ ਜਦੋਂ ਚਿੱਟਾ ਬੰਦ ਕਰਾਉਣ ਦਾ ਤੁਸੀਂ ਕਹਿ ਕੇ ਆਏ ਆ ਤੁਸੀਂ ਇਹ ਚੀਜ਼ਾਂ ਕਹਿ ਕੇ ਕਿ ਲੋਕਾਂ ਨੂੰ ਬੋਲਣ ਲਾਇਆ ਤੇ ਅੱਜ ਲੋਕਾਂ ਦੀ ਜ਼ੁਬਾਨ ਤੁਸੀਂ ਬੰਦ ਕਰਾ ਰਹੇ ਆ ਇਹ ਲੋਕਾਂ ਦੇ ਗਲ ਤੇ ਹੱਥਾਂ ਨੂੰ ਸੰਗਲ ਲਾਉਣ ਵਾਲੀ ਗੱਲ ਹੀ ਆ ਹੁਣ ਜਿਵੇਂ ਰਾਜਿਆਂ ਕੋਲ ਪਾਵਰ ਹੁੰਦੀ ਸੀ ਫਾਂਸੀ ਦੇਣ ਦੀ ਅੰਗਰੇਜ਼ਾਂ ਕੋਲ ਪਾਵਰ ਆ ਗਈ ਫਾਂਸੀ ਦੇਣ ਦੀ ਤੁਹਾਡੇ ਕੋਲ ਪਰਚੇ ਪਵਾਉਣ ਦੀ ਆ ਗਈ ਆ ਤੇ ਤੁਸੀਂ ਪਰਚੇ ਪਵਾਉਣ ਦੀ ਤੁਹਾਡੇ ਕੋਲ ਸ਼ਕਤੀ ਆ ਤੁਹਾਡੇ ਕੋਲ ਪਾਵਰ ਆ ਤੁਸੀਂ ਪਰਚੇ ਪਵਾਏ ਜਾਂਦੇ ਆ ਅਸੀਂ ਤੁਹਾਨੂੰ ਜਰਨ ਅਡੈਰ ਕਿਉਂ ਨਾ ਕਹੀਏ ਅਸੀਂ ਤੁਹਾਨੂੰ ਕਿਉਂ ਨਾ ਕਹੀਏ ਕਿ ਤੁਸੀਂ ਇਸ ਟਾਈਮ ਜ਼ੁਲਮ ਕਰ ਰਹੇ ਆ ਤੁਸੀਂ ਇਹ ਕੰਮ ਨਾ ਕਰੋ ਮਾਨ ਸਾਹਿਬ ਇੰਨੀਆਂ ਚੀਜ਼ਾਂ ਦੇ ਨਾਲ ਤੁਸੀਂ ਬਦਨਾਮ ਹੋ ਰਹੇ ਆ ਤੁਸੀਂ ਉਹ ਨਹਾਰ ਬਦਲਣਾ ਸੀ ਪੰਜਾਬ ਦੀ ਪੰਜਾਬ ਦਾ ਬਦਲਾ ਲੈ ਕੇ ਆਉਣਾ ਸੀ ਪਰ ਇਹ ਬਦਲਾ ਨਹੀਂ ਇਹ ਬਦਲਾ ਜਿਹੜਾ ਕੋਈ ਮਾੜਾ ਮੋਟਾ ਅੰਗਰੇਜ਼ਾਂ ਦਾ ਰਹਿੰਦਾ ਜਾਂ ਕੋਈ ਰਾਜੇ ਮਹਾਰਾਜਿਆਂ ਦਾ ਬਦਲਾ ਰਹਿੰਦਾ ਉਹ ਤੁਸੀਂ ਬਦਲਾ ਲੈ ਰਹੇ ਆ ਤੇ ਇਸ ਟਾਈਮ ਸਾਡੇ ਗਲਾਂ ਦੇ ਵਿੱਚ ਸੰਗਲਤਾ ਸੀ ਖੁਦ ਪਾਏ ਹੋਏ ਆ ਪਰ ਤੁਸੀਂ ਸਾਡੇ ਮੂੰਹ ਤੇ ਚੇਪਾਂ ਲਾਉਣ ਨੂੰ ਫਿਰਦੇ ਆ ਸੱਚ ਬੋਲਿਆ ਜਾਂਦਾ ਮੈਂ ਸੱਚ ਇਹ ਸੱਚਾ ਕਿ ਅੱਜ ਪੰਜਾਬ ਨਸ਼ੇ ਦੀ ਭੇਟ ਚੜਿਆ ਆ ਤੁਸੀਂ ਵੀ ਕਾਂਗਰਸ ਨੂੰ ਕਹਿੰਦੇ ਸੀ ਕਦੇ ਕਾਂਗਰਸ ਨੇ ਤੁਹਾਡੇ ਤੇ ਇੱਕ ਵੀ ਪਰਚਾ ਕਰਾਇਆ ਹੋਵੇ ਅਕਾਲੀ ਦਲ ਨੇ ਤੁਹਾਡੇ ਤੇ ਇੱਕ ਵੀ ਪਰਚਾ ਕਰਾਇਆ ਹੋਵੇ ਤਾਂ ਤੁਸੀਂ ਦੱਸੋ ਜਦੋਂ ਕੇਜਰੀਵਾਲ ਕੁਝ ਬੋਲਦਾ ਤੇ ਉਹ ਕੁਝ ਜਦੋਂ ਉਹਨੂੰ ਜੇਲ੍ਹ ਹੁੰਦੀ ਆ ਉਹਨੂੰ ਤੁਸੀਂ ਬਨੇਰਿਆਂ ਤੇ ਚੜ ਚੜ ਕੇ ਬੋਲਦੇ ਆ ਜਿਸ ਦਿਨ ਕੇਸਰੀਵਾਲ ਸਾਹਿਬ ਦੀ ਆ ਜਮਾਨਤ ਹੋਈ ਆ ਬਾਹਰ ਆਏ ਆ ਤੇ ਉਹ ਚੁਬਾਰਿਆਂ ਤੇ ਚੜ ਚੜ ਕੇ ਬੋਲੇ ਆ ਉੱਚੀ ਉੱਚੀ ਬੋਲੇ ਆ ਐ ਹੱਥ ਮੇਸ਼ ਤੇ ਰੱਖ ਰੱਖ ਕੇ ਬੋਲੇ ਆ ਤੇ ਫਿਰ ਹੁਣ ਸੱਚ ਨੂੰ ਇੱਕ ਪਾਸੇ ਤੁਹਾਡੇ ਨਾਲ ਧੱਕਾ ਹੋ ਰਿਹਾ ਦੂਜੇ ਪਾਸੇ ਪਹਿਲਾ ਨੰਬਰ ਤੇ ਪਹਿਲੇ ਨੰਬਰ ਤੇ ਤੁਸੀਂ ਲੋਕਾਂ ਨਾਲ ਧੱਕਾ ਕਰ ਰਹੇ ਆ ਤੇ ਦੂਜੇ ਪਾਸੇ ਤੁਹਾਡੇ ਨਾਲ ਧੱਕਾ ਹੋ ਰਿਹਾ ਜੇਕਰ ਤੁਹਾਨੂੰ ਯੂਪੀ ਬਿਹਾਰ ਬੰਗਾਲ ਜਿੱਥੋਂ ਵੀ ਹਰਿਆਣਾ ਹਿਮਾਚਲ ਤੋਂ ਵੋਟਾਂ ਮੰਗਣ ਦੀ ਲੋੜ ਨਾ ਪਵੇ ਤੁਹਾਡੇ ਨਾਲੇ 3 ਕਰੋੜ ਲੋਕ ਖੜ੍ਹ ਜਾਣ ਪਰ ਤੁਸੀਂ 3 ਕਰੋੜ ਲੋਕਾਂ ਦਾ ਕੋਈ ਸਵਾਰੋ ਤਾਂ ਸਹੀਂ ਉਲਟਾ 3 ਕਰੋੜ ਲੋਕਾਂ ਤੇ ਤੁਸੀਂ ਪਰਚੇ ਪਵਾ ਰਹੇ ਆ 3 ਕਰੋੜ ਲੋਕਾਂ ਨੂੰ ਦੁਖੀ ਨਾ ਕਰੋ 3 ਕਰੋੜ ਲੋਕਾਂ ਨੇ ਤੁਹਾਡੀਆਂ 92 ਥੀਲਾਂ ਜਿਤਾਈਆਂ ਤੇ ਅੱਜ ਲੋਕਾਂ ਤੇ ਅਤਿਆਚਾਰ ਨਾ ਕਰੋ ਤੁਹਾਨੂੰ ਤੁਹਾਨੂੰ ਠੇਕੇ ਤੇ ਲਿਆ ਆ ਤੁਸੀਂ ਠੇਕੇ ਲਏ ਹੋਏ ਆ ਪੰਜਾਬ ਦੇ ਲੋਕਾਂ ਨੇ ਤੁਹਾਨੂੰ ਠੇਕਾ ਦਿੱਤਾ ਪੰਜਾਬ ਦਾ ਤੇ ਤੁਸੀਂ ਸਾਡੇ ਮਾਲੀ ਆ ਬਾਗ ਦੇ ਤੇ ਜੇਕਰ ਬਾਗ ਦੇ ਮਾਲੀ ਹੁਣ ਬਾਗ ਦੇ ਸਾਨੂੰ ਖਾਣਗੇ ਤਾਂ ਫਿਰ ਇਹ ਚੀਜ਼ ਗਲਤਾ ਸਾਡੇ ਸੰਗਲ ਨਾ ਪਵਾਓ ਆਜ਼ਾਦੀ ਨੂੰ ਜਿਹੜੀ ਸਾਡੇ ਕੋਲ ਸਿਰਫ ਬੋਲਣ ਦੀ ਆਜ਼ਾਦੀ ਆ ਅਸੀਂ ਕੁਝ ਨਹੀਂ ਕਰ ਸਕਦੇ ਰੇਤ ਮਾਫੀਆ ਚੱਲ ਰਹੀ ਆ ਬਹੁਤ ਕੁਝ ਚੱਲ ਰਿਆ ਚਿੱਟਾ ਚੱਲ ਰਿਆ ਉਹ ਅਸੀਂ ਬੰਦ ਨਹੀਂ ਕਰਾ ਸਕਦੇ ਤੁਸੀਂ ਕਰਜ਼ਾ ਚੱਕ ਰਹੇ ਆ ਉਹ ਅਸੀਂ ਬੰਦ ਨਹੀਂ ਕਰਾ ਸਕਦੇ ਤੁਸੀਂ ਪੰਜਾਬ ਨੂੰ ਕਰਜ਼ਾਈ ਕਰ ਰਹੇ ਆ ਅਸੀਂ ਉਹ ਬੰਦ ਨਹੀਂ ਕਰਾ ਸਕਦੇ ਤੁਸੀਂ ਪੰਜਾਬ ਦੇ ਆਪਦੇ ਮੰਤਰੀਆਂ ਦੀਆਂ ਕਹਿੰਦੇ ਤਨਖਾਹਾਂ ਵਧਾਤਿਆਂ ਅਸੀਂ ਉਹ ਰੋਕ ਨਹੀਂ ਸਕਦੇ ਸਿਰਫ ਬੋਲ ਸਕਦੇ ਆ ਤੇ ਜਦੋਂ ਰੱਬ ਨੇ ਸਾਡੇ ਜ਼ੁਬਾਨ ਲਈ ਆ ਜਦੋਂ ਜਿਹਨੂੰ ਗੁੰਗਾ ਕਰਨਾ ਉਹ ਰੱਬ ਵੀ ਕਰ ਦਿੰਦਾ 3 ਕਰੋੜ ਲੋਕਾਂ ਚੋਂ ਕੋਈ 20 ਤੇ 20 30 ਸੱਜਣ ਬੋਲਦੇ ਜਾਂਦੇ ਆ ਤੇ ਤੁਸੀਂ ਉਹਨਾਂ ਤੇ ਵੀ ਆਪਦੇ ਸੰਗਲ ਲਾਈ ਜਾਂਦੇ ਆ ਤੁਸੀਂ ਭਗਤ ਸਿੰਘ ਦੇ ਨਾਂ ਤੇ ਵੋਟਾਂ ਮੰਗੀਆਂ ਤੁਸੀਂ ਸ਼ਹੀਦ ਉਦਮ ਸਿੰਘ ਦੇ ਨਾਮ ਤੇ ਵੋਟਾਂ ਮੰਗੀਆਂ ਤੇ ਜਰਨਾ ਅਡੇਰ ਵਾਲਾ ਕੰਮ ਨਾ ਕਰੋ ਸਾਨੂੰ ਵੀ ਆਜ਼ਾਦੀ ਚਾਹੀਦੀ ਆ ਸਾਨੂੰ ਆਜ਼ਾਦ ਕੀਤਾ ਜਾਵੇ ਸਾਨੂੰ ਆ ਸੰਗਲ ਨਾਲ ਲਾਏ ਜਾਣ ਸਾਨੂੰ ਦਿਮਾਗੀ ਤੌਰ ਤੇ ਜੰਜੀਰਾਂ ਦੇ ਵਿੱਚ ਨਾ ਬੰਨਿਆ ਜਾਵੇ ਸਾਨੂੰ ਬੋਲਣ ਦੀ ਆਜ਼ਾਦੀ ਦਿਓ ਮਾਨ ਸਾਹਿਬ ਅਸੀਂ ਬੀਜੇਪੀ ਨੂੰ ਵੀ ਬੇਨਤੀ ਕਰਦੇ ਹਾਂ ਕਿ ਅਸੀਂ ਕਿਸੇ ਮੰਤਰੀ ਦਾ ਕੁਝ ਨਹੀਂ ਵਿਗਾੜ ਸਕਦੇ ਵੋਟ ਆ ਉਹ ਅਸੀਂ 50 ਸਾਲਾਂ ਬਾਅਦ ਪਾਉਣੀ ਹੁੰਦੀ ਆ ਤੇ ਉਹਦੇ ਵਿੱਚੋਂ ਵੀ 20% ਲੋਕ ਆ ਵੋਟ ਨੂੰ ਸੋਚ ਸਮਝ ਕੇ ਪਾਉਂਦੇ ਆ 80% ਲੋਕ ਤਾਂ ਪਾਰਟੀਆਂ ਦੇ ਵਿੱਚ ਜਿੱਥੇ ਤੁਸੀਂ ਪੈਸਾ ਖਰਚ ਦਿੰਨੇ ਆ ਉਸ ਪੈਸੇ ਕਰਕੇ ਸੂਟਾਂ ਪਿੱਛੇ ਜਿਵੇਂ ਤੁਹਾਡੇ ਰੋਲੇ ਪੈਂਦੇ ਇਲੈਕਸ਼ਨਾਂ ਚ ਓਵੇਂ ਵੋਟਾਂ ਚੱਲੀ ਜਾਂਦੀਆਂ ਤੇ ਤੁਸੀਂ 20% ਲੋਕਾਂ ਨੂੰ ਜੰਜੀਨਾ ਦੇ ਵਿੱਚ ਨਾ ਬਨੋ ਅਸੀਂ ਤੁਹਾਡੇ ਦੇਸ਼ ਦੇ ਆ ਅਸੀਂ ਕੋਈ ਬਗਾਨੇ ਨਹੀਂ ਤੇ ਤੁਸੀਂ ਵੀ ਸਾਡੇ ਕੋਈ ਬਗਾਨੇ ਨਹੀਂ ਜਿਵੇਂ ਅਸੀਂ ਤੁਹਾਨੂੰ ਆਪਦੇ ਜਿਹੜਾ ਕਹੋ ਨਾ ਹੱਥੀ ਦੇੜਿਆ ਤੁਹਾਨੂੰ ਅਸੀਂ ਬਣਾਇਆ ਅਸੀਂ ਜਿਤਾਇਆ ਤੁਸੀਂ ਸਾਡੇ ਤੇ ਇੰਨਾ ਜ਼ੁਲਮ ਨਾ ਕਰੋ ਤੁਸੀਂ ਕੋਈ ਅੰਗਰੇਜ਼ ਨਹੀਂ ਗੇ ਤੁਸੀਂ ਸਾਡੇ ਆਪਣੇ ਆ ਤੇ ਆਪਣੇ ਨੂੰ ਕਦੇ ਜੰਜੀਰਾ ਨਹੀਂ ਪਾਈ ਦੀਆਂ ਉਹ ਮੰਤਰੀ ਮੰਤਰੀ ਸਹਬਾਨੋ ਕਦੇ ਆਪਣੇ ਨੂੰ ਜੰਜੀਰਾ ਨਹੀਂ ਪਾਈ ਦੀਆਂ ਕਾਂਗਰਸ ਕਾਲੀ ਦਲ ਨੂੰ ਤੁਸੀਂ ਬਹੁਤ ਬੋਲਦੇ ਰਹੇ ਆ ਕਦੇ ਉਹਨਾਂ ਨੇ ਤੁਹਾਡੇ ਹੱਥਾਂ 'ਚ ਜੰਜੀਰਾ ਨਹੀਂ ਪਾਈਆਂ ਮੀਡੀਆ ਦੇ ਹੱਥਾਂ 'ਚ ਜੰਜੀਰਾ ਨਹੀਂ ਪਾਈਆਂ ਪਰ ਤੁਸੀਂ ਸਾਡੇ ਜੰਜੀਰਾ ਪਾ ਰਹੇ ਆ ਸਾਨੂੰ ਬੋਲਣ ਦੀ ਆਗਿਆ ਦਿਓ ਸਾਨੂੰ ਬੋਲਣ ਦੀ ਆਗਿਆ ਦਿਓ ਭਗਵੰਤ ਮਾਨ ਪਰਮਾਤਮਾ ਜੀ ਇਦੇ ਨਾਲ ਤੁਸੀਂ ਬਦਨਾਮ ਹੋ ਰਹੇ ਆ ਬੋਲਣ ਵਾਲਿਆਂ ਤੇ ਪਰਚੇ ਨਾ ਪਾਓ ਕਿਉਂਕਿ ਉਹਨਾਂ ਨੂੰ ਲੋਕ ਸੁਣਦੇ ਆ ਜਦੋਂ ਉਹਨਾਂ ਨੂੰ ਲੋਕ ਸੁਣਦੇ ਆ ਤੇ ਤੁਸੀਂ ਬੰਦ ਕਰੋਗੇ ਉਸ ਟਾਈਮ ਤੇ ਤੁਹਾਡਾ ਵਿਰੋਧ ਹੋਊਗਾ ਇਹ ਚੀਜ਼ ਤੁਹਾਨੂੰ ਘਾਟਾ ਪਾ ਰਹੀ ਆ ਆਪਦੇ ਆਪ ਨੂੰ ਘਾਟਾ ਨਾ ਪਵਾਓ ਤੇ ਆਹ ਬੋਲਣ ਦਾ ਸਾਨੂੰ ਹੱਕ ਦਿਓ ਜੇਕਰ ਮਲਵਿੰਦਰ ਸਿੰਘ ਮਾਲੀ ਜੇਕਰ ਮਾਫੀ ਚੋਣਾਂ ਜੇਕਰ ਨਾਮ 'ਚ ਮਿਸਟੇਕ ਆਉਂਦੀ ਹੋਵੇ ਤਾਂ ਉਹਨਾਂ ਨੇ ਤੁਹਾਡੇ ਪਰਿਵਾਰ ਨੂੰ ਕੁਝ ਗਲਤ ਬੋਲਿਆ ਤੁਹਾਨੂੰ ਕੁਝ ਗਲਤ ਬੋਲਿਆ ਤੁਸੀਂ ਦੱਸੋ ਜੇਕਰ ਤੁਸੀਂ ਗਲਤ ਤਾਂ ਇਹ ਕੁਰਸੀ ਨੂੰ ਤੁਸੀਂ ਵੀ ਬੋਲਦੇ ਰਹੇ ਆ ਜਿਹੜਾ ਇਸ ਕੁਰਸੀ ਤੇ ਬੈਠਾ ਤੇ ਇਸ ਕਰਕੇ ਭਾਈ ਤੁਸੀਂ ਤੁਹਾਡੇ ਨਾਲੋਂ ਤਾਂ ਹਰ ਕੋਈ ਘੱਟ ਹੀ ਬੋਲਦਾ ਜਿੰਨਾ ਤੁਸੀਂ ਬੋਲਦੇ ਰਹੇ ਆ ਰੀਸਾ ਲੌਂਦੇ ਰਹੇ ਆ ਪੀੜੀ ਪਜਾਮੀ ਦੀਆਂ ਤੁਸੀਂ ਕਹਿੰਦੇ ਸੀ ਕਪਤਾਨ ਮਰਿੰਦਰ ਸਿੰਘ ਦੀ ਐ ਪੀੜੀ ਪਜਾਮੀ ਚਲਾਉਂਦੇ ਆ ਇਹ ਲਾ ਤੁਸੀਂ ਐ ਕਰਦੇ ਰਹੇ ਆ ਇੰਨਾ ਕੁਝ ਤਾਂ ਤੁਹਾਨੂੰ ਕਿਸੇ ਨੇ ਬੋਲਿਆ ਵੀ ਨਹੀਂ ਇਹ ਸਾਨੂੰ ਬਾਬਾ ਸਾਹਿਬਾਂ ਵੇਦ ਕਰਨੇ ਹੱਕ ਲੈ ਕੇ ਦਿੱਤਾ ਸਾਨੂੰ ਬੋਲਣ ਦਿਓ ਸਾਡਾ ਦੇਸ਼ ਆਜ਼ਾਦ ਸ਼ਹੀਦਾਂ ਨੇ ਕਰਾਇਆ ਸਾਡੇ ਵੰਡੀਆਂ ਪੈ ਗਈਆਂ ਦੇਸ਼ ਆਜ਼ਾਦ ਕਰਾਉਣ ਵਾਸਤੇ ਤੇ ਸਾਡਾ ਇਹ ਹੱਕ ਸਾਨੂੰ ਦਿਓ ਸਾਡਾ ਹੱਕ ਨਾ ਖੋਵੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ